ਆਪਣੇ ਕਿਸਾਨ ਰਿਹਾ ਕਰਾਏ ਆ ਪਾਸੇ ਦੇ ਵਿੱਚੋਂ ਤੁਸੀਂ ਜਬਰਦਸਤ ਮੁਕਾਬਲਾ ਸਫਲਨਾ ਕੀਤਾ ਆ ਆਪਣੇ ਕਿਸਾਨ ਵੀਰ ਰਿਹਾ ਕਰਾਏ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਉੱਪਰ ਪ੍ਰਸ਼ਾਸਨ ਜਿਹੜਾ ਆ ਪੂਰੀ ਮਾਰੂ ਨੀਤ ਦੇ ਨਾਲ ਜਿਹੜਾ ਇੱਥੇ ਪਹੁੰਚ ਚੁੱਕਾ ਪਿੰਡ ਚੀਮਾਕੂੜੀ ਦੇ ਵਿੱਚ ਫੋਰਸਾਂ ਵੱਡੇ ਪੱਧਰ ਤੇ ਆਹ ਵੇਖੋ ਦੂਰ ਤੱਕ ਫੋਰਸਾਂ ਜਿਹੜੀਆਂ ਸਵੈਰ ਮਨਿਹਰ ਸਾਹਿਬ ਦਾ ਜ਼ਬਰੀ ਕਬਜ਼ਾ ਜਿਹੜਾ ਲਿਆ ਜਾ ਰਿਹਾ ਹੈ ਜ਼ਮੀਨਾਂ ਦੇ ਵਿੱਚ ਖਤਾਨ ਪਾਈ ਜਾ ਰਹੇ ਆ ਬਿਨਾਂ ਜੋਗ ਮਾਫੀ ਦਿੱਤੇ ਆ ਸਿਰਫ ਜਿਹੜਾ 35-36 ਲੱਖ ਰੁਪਈਆ ਨਗੂਣਾ ਭਾਅ ਦੇ ਕੇ ਜ਼ਮੀਨਾਂ ਧੱਕੇ ਨਾਲ ਜਿਹੜੀਆਂ ਆ ਉਹ ਕਬਜ਼ਰ ਕੀਤੀਆਂ ਜਾ ਰਹੀਆਂ ਆ ਕਸਾਨਾਂ ਦੀ ਮੰਗ ਆ ਵੀ ਜੋ ਬਜਾਰੀ ਰੇਟ ਆ ਉਹਦਾ 4 ਗੁਣਾ 30% ਉਜਾੜਾ ਪਤਾ ਨਾਲ ਜਿਹੜੇ ਬਾਪੀ ਰਹਿੰਦੇ ਮਸਲਿਆਂ ਨੂੰ ਹੱਲ ਕਰਕੇ ਟਿਊਬਵਲ ਕਨੈਕਸ਼ਨ ਆ ਜ਼ਮੀਨ ਦੋ ਫਾੜ ਆ ਪਾਣੀ ਦਾ ਪ੍ਰਬੰਧ ਦੀ ਆ ਸਿੰਚਾਈ ਦੇ ਪ੍ਰਬੰਧ ਦੀ ਆ ਸਭ ਆਰਦਾ ਖਾਲਾਂ ਸਾਰੀਆਂ ਢਾਹ ਦਤੀਆਂ ਗਈਆਂ ਆ ਵੱਡੀ ਪੱਧਰ ਤੇ ਜਿਹੜਾ ਪ੍ਰਸ਼ਾਸਨ ਆ ਉਹ ਆਇਆ ਥੋੜੇ ਜਬਰ ਤੇ ਉਤਰ ਆਇਆ ਆ ਇਸ ਵੇਲੇ ਵੱਡੀ ਪੱਦਰ ਤੇ ਜਿਹੜੇ ਸੂਬੇ ਦੇ ਆਗੂ ਹਰਵਿੰਦਰ ਸਿੰਘ ਮਿਸ਼ਾਣੀਆਂ ਅੱਗੇ ਗੱਲਬਾਤ ਕਰ ਰਹੇ ਆ ਨਾਲ ਜੁਨਾ ਦੇ ਪ੍ਰਧਾਨ ਆ ਤੇ ਜਥੇਬੰਦ ਸਾਥੀ ਜਿਹੜੇ ਆ ਹਾਂ ਤਾਂ ਮੈਂ ਤਰੀਕੇ ਨਾਲ ਇੱਥੇ ਰੁਕੇ ਪਏ ਆ ਅਗਲੀ ਗੱਲਬਾਤ ਜੋ ਵੀ ਹੋਊਗੀ ਉਹ ਅਪਡੇਟ ਦਿੰਦੇ ਰਵਾਂਗੇ ਸਾਰੇ ਆਗੂਆਂ ਨੂੰ ਨੇੜੇ ਵਾਲੇ ਪਿੰਡਾਂ ਨੂੰ ਬੇਨਤੀ ਆ ਵੀ ਭਾਈ ਆਓ ਇਹ ਜ਼ਮੀਨ ਦੀ ਆਪਣੀ ਹੋਣ ਦੀ ਲੜਾਈ ਆ ਇਹ ਲੜ ਰਹੀ ਆ ਜਥੇਬੰਦੀ ਨੇ ਸਾਰੇ ਪਹੁੰਚਣ ਇੱਥੇ ਨਾਨੀ ਵਿਦੇਸ਼ਾਂ ਚ ਭਜਾ ਦਿੱਤੀ ਪੱਜੀ ਖੁਜੀ ਨਸ਼ੇ ਦੇ ਲਾ ਦਿੱਤੀ ਤੇ ਰਹਿਂਦਾ ਅੱਜ ਜ਼ਮੀਨਾਂ ਦੇ ਉੱਤੇ ਕਬਜ਼ਾ 1 ਲੱਖ ਕਿੱਲਾ ਸੱਲੇ ਪੰਜਾਬ ਦੀ ਆ ਜ਼ਮੀਨ ਗਈ ਆ ਬਹੁਤੇ ਬੰਦਿਆਂ ਨੂੰ ਗਿਆਨ ਨਹੀਂ ਹੋਊਗਾ ਸ਼ਟ ਇਹ ਯਾਰ ਕਿੰਨਾ ਹਰਿਆਣੇ ਦਾ ਗਿਆ ਵਾਈ ਯੋਗ 15777 ਏਕੜ ਜ਼ਮੀਨ ਥੋੜੇ ਦਿਨਾਂ ਨੂੰ ਮੈਂ ਸੰਬੰਧਿਤ ਕਰ ਰਿਹਾ ਜੀ ਕਿਸਾਨ ਮਜ਼ਦੂਰ ਸਿੰਘ ਕਮੇਟੀ ਪੰਜਾਬ ਦੇ ਉਨਪਰਧਾ ਨੱਥਲ ਸਾਹਿਬ ਇਸ ਵਕਤ ਚੀਮਾ ਖੁੱਡੀ ਪਿੰਡ ਦੇ ਵਿੱਚ ਖੜੇ ਆ ਜਿੱਥੇ ਅੱਜ ਸਵੇਰ ਦਾ ਜਿਹੜਾ ਵਾ بڑے ਵੱਡੇ ਪੱਧਰ ਤੇ ਜਿਹੜਾ ਪ੍ਰਸ਼ਾਸਨ ਨੇ ਜਿਹੜਾ ਵਾ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਜ਼ਬਰ ਕੀਤਾ ਸਾਡੀਆਂ ਮਾਵਾਂ ਭੈਣਾਂ ਨੂੰ ਸਾਡੇ ਬਜ਼ੁਰਗਾਂ ਨੂੰ ਸਾਡੇ ਕੁੱਤਾਂ ਨੂੰ ਜਿਹੜਾ ਵਾ ਧੂ ਧੂ ਕੇ ਇਹਨਾਂ ਨੇ ਜਿਹੜਾ ਵਾ ਗੱਡੀਆਂ 'ਚ ਛੋਟ-ਛੋਟ ਕੇ ਜਿਹੜੇ ਆ ਇੱਥੋਂ ਲੈ ਕੇ ਗਏ ਆ ਜੋ ਆਪਣੀ ਪੁੱਤਾਂ ਵਾਂਗੂ ਜਿਹੜੀ ਜ਼ਮੀਨ ਆ ਸਾਡੀ ਉਹਦੀ ਰਾਖੀ ਕਰਨਾ ਚਾਹੁੰਦੇ ਆ ਕਿਉਂਕਿ ਲੰਮਾ ਸਮਾਂ ਹੋ ਗਿਆ ਲਗਭਗ 5 ਸਾਲ ਤੋਂ ਇਹ ਲੜਾਈ ਜਾਰੀ ਆ ਜੇ ਕੋਈ ਅੱਜ ਅਸੀਂ ਆਖੀ ਹੈ ਨਾ ਵੀ ਅਸੀਂ ਅੱਜ ਕਹਿ ਰਹੇ ਆ ਵੀ ਅਸੀਂ ਨਹੀਂ ਜ਼ਮੀਨਾਂ ਦੇਣੀ ਆ 5 ਸਾਲ ਹੋ ਗਿਆ ਅਸੀਂ ਕਹਿੰਦੇ ਸਾਡੇ ਪੈਸੇ ਜਿਹੜੇ ਆ ਦੋ ਤੇ ਲਗਾਤਾਰ ਇਸ جنگ ਨੂੰ ਤੇਜ਼ ਕਰਦੇ ਆ ਰਹੇ ਆ ਅੱਜ ਮੇਰੇ ਖਿਆਲ 2023 ਦੇ ਵਿੱਚ ਡੀਸੀ ਗਰਦਾਸਪੁਰ ਨੇ ਸਾਨੂੰ ਧਰਨਾ ਲੱਗਾ ਸੀਗਾ ਰੇਲਵੇ ਸਟੇਸ਼ਨ ਤੇ ਉੱਥੇ ਆਣ ਕੇ ਸਾਨੂੰ 4 ਵਜੇ ਮਨੇਰੇ ਕਿਹਾ ਪ੍ਰਧਾਨ ਜੀ ਮੁਬਾਰਕਾ ਹੋਣ ਪੇਜੋ ਚੱਕ ਦੇ ਵਿੱਚ 4 ਅਵਾਰਡ ਅਸੀਂ ਕਰ ਦਿੱਤੇ ਆ 1 ਕਰੋੜ ਤੇ 18 ਲੱਖ ਰੁਪਏ ਦੇ ਪਰ ਤੁਸੀਂ ਹੁਣ ਧਰਨਾ ਚੁੱਕ ਲੋ ਮੈਂ ਬਾਕੀ ਚੰਡੀਗੜ੍ਹ ਚੱਲਿਆ ਤੇ ਸਾਰੇ ਅਵਾਰਡ ਜਿਹੜੇ ਆ ਇਸੇ ਤਰਜ ਤੇ ਕਰ ਦੂੰਗਾ ਪਰ ਉਹਨਾਂ ਨੇ ਉਹ ਉਸ ਤਰ੍ਹਾਂ ਦੇ ਅਵਾਰਡ ਕਰਨ ਦੀ ਤਾਂ ਗੱਲ ਛੱਡੀਏ ਹਾਈ ਕੋਰਟ ਦੇ ਥਰੂ ਇਹਨਾਂ ਨੇ ਉਹ ਰਵਾਰਡ ਵੀ ਤੋੜ ਦਿੱਤੇ ਜਿਹੜੇ ਬਾਕੀ ਆਰਬਿਟ੍ਰੇਸ਼ਨ ਦਾ ਜਿਹੜਾ ਵਾ ਉਹ ਵੀ ਸਾਰਾ ਕੰਮ ਇਸ ਜਿਹੜਾ ਤੈਸ਼ ਨੈਸ਼ ਕਰਦਾ ਦੋ-ਦੋ ਢਾਈ-ਢਾਈ ਲੱਖ ਰੁਪਈਆ ਲੋਕਾਂ ਨੇ ਫੀਸਾਂ ਆਰਬਿਟ੍ਰੇਸ਼ਨ ਦੇ ਵਿੱਚ ਦਿੱਤੀਆਂ ਸੀਗੀਆਂ ਦੋ-ਦੋ ਤਿੰਨ-ਤਿੰਨ ਸਾਲ ਹੋ ਗਏ ਜਿਹੜੇ ਉੱਥੇ ਕੇਸ ਲੱਗੇ ਸਾਰੇ ਡਿਸਮਿਸ ਕਰ ਦਿੱਤੇ ਤੇ ਅੱਜ ਲੋਕਾਂ ਨੂੰ 35 ਲੱਖ ਰੁਪਈਆ ਸਿਰਫ ਦੇ ਕੇ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਆ ਪਰ ਇਹ ਬਿਲਕੁਲ ਲੋਕ ਜਿਹੜੇ ਇਸ ਗੱਲ ਦੇ ਨਾਲ ਸਾਰੇ ਸਾਡੇ ਲਗਭਗ 13-14 ਕਿਸਾਨ ਸਾਡੇ ਸ੍ਰੀ ਹਰਗਵਿੰਦਪੁਰ ਜਿਹੜੇ ਡਿਟੇਨ ਕੀਤੇ ਹੋਏ ਆ ਇੱਧਰ ਬਟਾਲੇ ਸਾਈਡ ਤੇ ਲੈ ਕੇ ਗਏ ਆ 16 ਸਾਡੀਆਂ ਬੀਬੀਆਂ ਨੂੰ ਲੈ ਕੇ ਗਏ ਆ ਹੋਰ ਵੀ ਉਹਨਾਂ ਦੇ ਵਿੱਚ ਵੀਰ ਵੀ ਆ ਦੋ ਤਿੰਨ ਬੰਦੇ ਸਾਡੇ ਸੀਰੀਅਸ ਆ ਜਿਨ੍ਹਾਂ ਨੂੰ ਸੱਟਾਂ ਲੱਗੀਆਂ ਪਤਾ ਨਹੀਂ ਕਿਹੜੇ ਹਸਪੀਟਲ ਲੈ ਕੇ ਗਏ ਆ ਸੋ ਬਹੁਤ ਸਿਰੇ ਦਾ ਜ਼ਬਰ ਜਿਹੜਾ ਅੱਜ ਸਰਕਾਰ ਨੇ ਕੀਤਾ ਵਾ ਪਰ ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ ਜ਼ਬਰ ਜਿੰਨਾ ਮਰਜ਼ੀ ਜੇ ਕਰ ਲਓ ਅਸੀਂ ਫੇਰ ਆਪਣੀਆਂ ਜ਼ਮੀਨਾਂ ਦੇ ਕਬਜ਼ੇ ਹੋਵਾਂਗੇ ਅੱਜ ਤੁਸੀਂ ਕਬਜ਼ੇ ਲਾਇਆ ਕੱਲ ਫੇਰ ਅਸੀਂ ਕਬਜ਼ੇ ਲਵਾਂਗੇ ਪਿੱਛੇ ਨਹੀਂ ਹਟਾਂਗੇ ਆਪਣੀਆਂ ਜ਼ਮੀਨਾਂ ਉਹਨਾਂ ਚਿਰ ਨਹੀਂ ਛੱਡਾਂਗੇ ਜਿੰਨਾ ਚਿਰ ਲੋਕਾਂ ਨੂੰ ਸਹੀ ਜੋਗ ਮੁਆਵਜ਼ਾ ਨਹੀਂ ਜਿਹੜਾ ਮਿਲਦਾ ਜਿਹੜਾ 1 ਕਰੋੜ 18 ਲੱਖ ਰੁਪਈਆ ਵਾ ਕੀਤਾ ਸੀ ਇਹਨਾਂ ਨੇ ਕਿਉਂਕਿ 2013 ਐਕਟ ਵਾ ਜਿਹਦੇ ਵਿੱਚ ਇਹਨਾਂ ਦਾ ਬਣਾਇਆ ਹੋਇਆ ਕਾਨੂੰਨ ਵਾ ਵੀ ਜੋ ਮਾਰਕੀਟ ਦਾ ਰੇਟ ਵਾ ਉਹਨੂੰ 4 ਗੁਣਾ ਰੁਪਈਆ ਜਿਹੜਾ ਉਹ ਘਰ ਵਾਲੇ ਨੂੰ ਦਿੱਤਾ ਜਾਵੇ ਤੇ ਜਿੰਨਾ ਉਹਦਾ ਜਾੜਾ ਪੱਤਾ 100% ਹੁੰਦਾ ਉਹ ਵੀ ਦਿੱਤਾ ਜਾਵੇ ਐਸ ਵਕਤ ਮਾਰਕੀਟ ਰੇਟ ਤੁਸੀਂ ਕਿਤੇ ਵੀ ਵੇਖ ਲਓ 40 ਤੋਂ 50 ਲੱਖ ਰੁਪਇਆ ਹਰ ਜ਼ਮੀਨ ਦਾ ਰੇਟ ਆ ਜੇ ਉਹਨੂੰ ਪੰਜ ਨਾਲ ਗੁਣਾ ਕਰ ਲੋ ਤੇ ਕਿੰਨਾ ਰੇਟ ਬਣਦਾ ਪਰ ਇਹ 35 ਲੱਖ ਰੁਪਏ ਨਾਲ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਵੀ ਨਹੀਂ ਦੇਣਾ ਚਾਹੁੰਦੇ ਲੋਕਾਂ ਦੀਆਂ ਤਕਸੀਮਾਂ ਲੱਗੀਆਂ ਨੂੰ ਤਿੰਨ ਤਿੰਨ ਸਾਲ ਹੋ ਗਿਆ ਉਹ ਨਹੀਂ ਹੱਲ ਕਰਨਾ ਚਾਹੁੰਦੇ ਤੱਕੇ ਨਾਲ ਜਿਹੜੀਆਂ ਜ਼ਮੀਨਾਂ ਅਕਵਾਇਰ ਕਰਨਾ ਚਾਹੁੰਦੇ ਆ ਜੋ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ